ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਿੰਡ ਕੋਟ ਕਰੋੜ ਕਲਾਂ ਦੀ ਸਾਰੀ ਸੰਗਤ ਅੱਜ ਅੰਮ੍ਰਿਤ ਛਕਣ ਵਾਸਤੇ ਪਿੰਡ ਡਰੋਲੀ ਭਾਈ ਅੰਮ੍ਰਿਤ ਛਕਣ ਵਾਸਤੇ ਜਾ ਰਹੇ ਆ। ਸੰਗਤਾਂ ਗੱਡੀ ਦੇ ਵਿੱਚ ਬੈਠੀਆਂ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਦੀ ਜਿਹੜੀ ਯਾਤਰਾ ਹੈ ਸਫਲ ਕਰਨ। ਸੰਗਤ ਜੀ, ਆਪਾਂ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਨਾ, ਮੇਰੇ ਮਗਰ ਮਗਰ ਬੋਲਣਾ ਸਾਰਿਆਂ ਨੇ, ਠੀਕ ਆ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਾਡੇ ਪਿੰਡ ਕੋਟ ਕਰੋੜ ਕਲਾਂ ਦੇ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ, ਪਿੰਡ ਡਰੋਲੀ ਭਾਈ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਆ ਤੇ ਹੁਣ ਕਕਾਰ ਜਿਨ੍ਹਾਂ ਨੇ ਲੈਣੇ ਆ ਉਹ ਖਰੀਦ ਰਹੇ ਆ ਜੀ। ਅਸੀਂ ਇੱਥੇ ਖੜੇ ਹਾਂ ਡਰੋਲੀ ਭਾਈ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਦੀ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਪਿੰਡ ਕੋਟ ਕਰੋੜ ਕਲਾਂ ਦੇ ਪ੍ਰਾਨੀ ਜਿਹੜੇ ਅੱਜ ਅੰਮ੍ਰਿਤ ਛਕਣ ਡਰੋਲੀ ਭਾਈ ਪਹੁੰਚੇ ਆ। ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਧੰਨ ਧੰਨ ਮਾਤਾ ਦਮੋਦਰੀ ਜੀ ਮਹਿਲ ਪਾਤਸ਼ਾਹੀ ਛੇਵੀਂ, ਗੁਰਦੁਆਰਾ ਅੰਗੀਠਾ ਸਾਹਿਬ ਡਰੋਲੀ ਭਾਈ ਮੋਗਾ, ਉੱਥੇ ਪਹੁੰਚੇ ਆ। ਵਾਹਿਗੁਰੂ ਦੀ ਮਿਹਰ ਸਦਕਾ ਅੱਜ ਅੰਮ੍ਰਿਤ ਛਕਣਗੇ ਪਿੰਡ ਕੋਟ ਕਰੋੜ ਕਲਾਂ ਦੇ ਪ੍ਰਾਨੀ। ਆਹ ਲਓ ਜੀ, ਆਵੇ ਇੱਧਰ ਖੜੇ ਨਿੱਕੇ ਨਿੱਕੇ ਬੱਚੇ, ਭੈਣਾਂ ਬੀਬੀਆਂ ਆਏ ਆ।
ਕਕਾਰ ਖਰੀਦ ਰਿਹਾ ਜੀ। ਵਾਹਿਗੁਰੂ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟ ਕਰੋੜ ਕਲਾਂ ਦੇ ਬੱਚੇ ਤੇ ਬੀਬੀਆਂ ਜੋ ਭੈਣਾਂ ਅੱਜ ਅੰਮ੍ਰਿਤ ਛਕਣ ਵਾਸਤੇ ਆਈਆਂ ਸੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੰਮ੍ਰਿਤ ਪਾਣ ਹੋ ਚੁੱਕਿਆ ਜੀ ਡਰੋਲੀ ਭਾਈ ਵਿਖੇ ਤੇ ਹੁਣ ਸੰਗਤਾਂ ਲੰਗਰ ਪਾਣੀ ਛਕ ਰਹੀਆਂ। ਗੁਰੂ ਸਾਹਿਬ ਜੀ ਦਾ ਬਹੁਤ ਮਿਹਰਬਾਨੀ, ਧੰਨਵਾਦ ਜਿਨ੍ਹਾਂ ਨੇ ਸਾਰੀ ਸੇਵਾ ਬਖਸ਼ਿਸ਼ ਕੀਤੀ ਬੱਚਿਆਂ ਤੇ ਬੀਬੀਆਂ ਭੈਣਾਂ ਤੇ, ਜਿਨ੍ਹਾਂ ਨੇ ਅੱਜ ਦਸ਼ਮੇਸ਼ ਪਾਤਸ਼ਾਹ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਡਰੋਲੀ ਭਾਈ ਵਿਖੇ ਅੱਜ ਮੀਂਹ ਬਹੁਤ ਵਧੀਆ ਪੈ ਰਿਹਾ ਸੰਗਤ ਜੀ। ਗੁਰੂ ਸਾਹਿਬ ਪ੍ਰਮਾਤਮਾ ਖੁਸ਼ ਹੋਇਆ। ਵੱਡੀ ਗਰਮੀ ਸੀ ਕਿ ਠੰਡ ਹੋ ਗਈ ਹੈ। ਤੇ ਆਹ ਵੇਖੋ ਡਰੋਲੀ ਭਾਈ ਗੁਰਦੁਆਰਾ ਸਾਹਿਬ ਮਾਤਾ ਦਮੋਦਰੀ ਜੀ ਦਾ ਗੁਰਦੁਆਰਾ ਸਾਹਿਬ, ਇੱਧਰ ਅਸੀਂ ਖੜ੍ਹੇ ਹਾਂ ਇੱਧਰ ਲੰਗਰ ਹਾਲ ਦੇ ਵਿੱਚ। ਬਹੁਤ ਸੋਹਣਾ ਇੱਥੋਂ ਦਾ ਵਿਊ ਆ ਰਿਹਾ, ਮੀਂਹ ਆ ਤੇ ਇੱਧਰ ਸਾਡੇ ਪਿੰਡ ਦੀਆਂ ਸੰਗਤਾਂ ਜਿਹੜੀਆਂ ਉਹ ਲੰਗਰ ਪਾਣੀ ਛਕ ਰਹੀਆਂ। ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਕਰਨ, ਸਾਰੀਆਂ ਸੰਗਤਾਂ ਦਾ ਮਿਹਰ ਭਰਿਆ ਹੱਥ ਰੱਖਣ ਜੀ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਹੁਤ ਸੰਗਤਾਂ ਖੁਸ਼ ਆ, ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟ ਕਰੋੜ ਕਲਾਂ ਦੀ ਸੰਗਤ ਅੱਜ ਪਿੰਡ ਡਰੋਲੀ ਭਾਈ ਗੁਰਦੁਆਰਾ ਮਾਤਾ ਦਮੋਦਰੀ ਅੰਗੀਠਾ ਸਾਹਿਬ ਵਿਖੇ ਅੱਜ ਅੰਮ੍ਰਿਤ ਛਕ ਕੇ ਆਏ ਆ ਜੀ। ਤੇ ਅਸੀਂ ਹੁਣ ਅੰਮ੍ਰਿਤ ਛਕਣ ਤੋਂ ਬਾਅਦ ਗੱਡੀ ਵਿੱਚ ਬੈਠ ਕੇ ਤੇ ਪਿੰਡ ਨੂੰ ਸਾਡੀ ਵਾਪਸੀ ਆ ਤੇ ਸਾਰੀ ਸੰਗਤ ਗੱਡੀ ਦੇ ਵਿੱਚ ਬੈਠੀ ਆ। ਤੇ ਜਿਹੜੇ ਬੱਚੇ ਭੈਣਾਂ ਬੀਬੀਆਂ ਨੇ ਅੰਮ੍ਰਿਤ ਛਕਿਆ ਭਾਈ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਦਸ਼ਮੇਸ਼ ਪਾਤਸ਼ਾਹ ਦੇ ਖਾਲਸਾ ਪੰਥ ਵਿੱਚ ਬੱਚੇ ਇਹ ਸਾਰੀ ਸੰਗਤ ਸ਼ਾਮਲ ਹੋਈ ਆ ਤੇ ਸਾਰੀ ਰਹਿਤ ਬਹਿਤ ਹੁਣ ਸਾਰਿਆਂ ਨੇ ਰੱਖਣੀ ਆ ਜੀ। ਤੇ ਹੁਣ ਅਸੀਂ ਜੈਕਾਰੇ ਲਾਵਾਂਗੇ ਵਾਰੀ ਵਾਰੀ, ਜਿਹਨੇ ਅੰਮ੍ਰਿਤ ਛਕਿਆ ਇੱਕ ਤੋਂ ਸ਼ੁਰੂ ਕਰਨਾ ਤੇ ਸਾਰੇ ਜੈਕਾਰੇ ਲਾਉਣਗੇ ਤੇ ਸਾਰੇ ਨੇ ਜੈਕਾਰੇ ਦਾ ਜਵਾਬ ਉੱਚੀ ਆਵਾਜ਼ ਵਿੱਚ ਦੇਣਾ। ਠੀਕ ਆ ਜੀ?
ਠੀਕ ਹੈ ਜੀ।
ਚੱਲ ਸ਼ੁਰੂ ਕਰ ਫਿਰ।
ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ।
ਚੱਲ।
ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ।
ਚਲੋ ਮਾਤਾ ਜੀ ਲਾਓ, ਬੋਲੋ ਬੋਲੋ, ਵੀਡੀਓ ਬਣੀ ਜਾਂਦੀ ਆ।
ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ।
ਚੱਲ।
ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ।
ਚੱਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ
ਬੋਲੇ ਸੋ ਨਿਹਾਲ।
ਸਤਿ।
ਸਤਿ ਸ੍ਰੀ ਅਕਾਲ।
ਲਓ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਤੇ ਜਿਹੜੇ ਉਹਨਾਂ ਨੇ ਪੰਜ ਪਿਆਰਿਆਂ ਨੇ ਰਹਿਤ ਬਹਿਤ ਦੱਸੀ ਹੈ ਨਾ, ਸਾਰਿਆਂ ਨੇ ਸੁਣੀ ਆ ਧਿਆਨ ਨਾਲ ਤੇ ਉਹ ਤੇ ਪੂਰਾ ਕਾਇਮ ਰਹਿਣਾ, ਠੀਕ ਆ। 24 ਘੰਟਿਆਂ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਵਾਰੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ ਆ, ਰੋਜ਼ ਪਾਠ ਕਰਿਆ ਕਰਨਾ ਤੇ ਜਿਹੜੇ ਪੰਜ ਕਕਾਰ ਆਪਦੇ ਸਰੀਰ ਤੋਂ ਜੁਦਾ ਨਹੀਂ ਕਰਨੇਗੇ, ਭਾਵੇਂ ਕਿਤੇ ਵੀ ਜਿੱਡਾ ਮਰਜ਼ੀ ਵੱਡਾ ਚਾਂਸ ਹੋ ਜੇ, ਆਪਾਂ ਇਹ ਆਪਣੇ ਸਰੀਰ ਤੋਂ ਦੂਰ ਨਹੀਂ ਕਰਨੇ। ਗੁਰੂ ਪਿਆਰੀ ਸਾਧ ਸੰਗਤ, ਪਿੰਡ ਕੋਟ ਕਰੋੜ ਕਲਾਂ ਦੀ ਸੰਗਤ ਜਿਹੜੇ ਅੱਜ ਅੰਮ੍ਰਿਤ ਪਾਨ ਕਰਕੇ ਆਏ ਆ, ਸਾਰੀ ਸਮਾਪਤੀ ਤੋਂ ਬਾਅਦ ਪਿੰਡ ਕੋਟ ਕਰੋੜ ਪਹੁੰਚਣ ਤੇ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਹੋਈ ਆ ਤੇ ਸਾਰੀ ਸੰਗਤ ਇੱਥੇ ਖੜ੍ਹੀ ਆ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਗੁਰੂ ਸਾਹਿਬ ਆਪ ਹੀ ਮਿਹਰ ਕਰਕੇ, ਸਾਰਿਆਂ ਉੱਤੇ ਮਿਹਰ ਕਰਕੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਆ ਤੇ ਇਸੇ ਤਰ੍ਹਾਂ ਗੁਰੂ ਸੱਚੇ ਪਾਤਸ਼ਾਹ ਮਿਹਰ ਕਰਕੇ ਸਾਰੀਆਂ ਸੰਗਤਾਂ ਦੇ ਉੱਤੇ ਮਿਹਰ ਭਰੇ ਹੱਥ ਰੱਖਣ, ਰਹਿੰਦੇ ਸਵਾਸਾਂ ਤੱਕ ਅੰਮ੍ਰਿਤ ਨੂੰ ਨਿਭਾਉਣ ਦਾ ਬਲ ਬਖਸ਼ਣ। ਸਾਰਿਆਂ ਨੇ ਨਿਤਨੇਮ ਰੋਜ਼ ਕਰਨਾ ਹੈ, ਗੁਰੂ ਘਰ ਹਾਜ਼ਰੀ ਰੋਜ਼ ਭਰਨੀ ਹੈ। ਗੁਰੂ ਦਾ ਪਿਆਰ, ਗੁਰੂ ਦੀ ਸੰਗਤ ਵਿੱਚ ਆ ਕੇ ਭਾਈ ਇੱਥੇ ਸਾਰਿਆਂ ਨੇ ਮੱਥਾ ਟੇਕਿਆ ਕਰਨਾ, ਸੇਵਾ ਕਰਿਆ ਕਰਨੀ ਹੈ। ਦੱਸੇ ਹੋਏ ਜਿਹੜੇ ਨਿਯਮ ਹੈ ਪੰਜਾਂ ਪਿਆਰਿਆਂ ਦੇ, ਉਹ ਸਾਰਿਆਂ ਨੇ ਪੱਕੇ, ਉਹਨਾਂ ਦੇ ਬਚਨਾਂ ਤੇ ਪੱਕੇ ਰਹਿਣਾ। ਹੁਣ ਵਾਰੀ ਵਾਰੀ ਪਹਿਲਾਂ ਜੈਕਾਰਾ ਮੈਂ ਲਾ ਦਿੰਦਾ ਤੇ ਬਾਅਦ ਵਿੱਚ ਸਾਰਿਆਂ ਨੇ ਵਾਰੀ ਵਾਰੀ ਜੈਕਾਰੇ ਲਾਉਣੇ ਆ ਤੇ ਸਾਰਿਆਂ ਨੇ ਗੱਜ ਕੇ ਬੋਲਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।